ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਪੁਲਿਸ ਗੁਰਦਾਸਪੁਰ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸੀਆਈਏ ਸਟਾਫ ਗੁਰਦਾਸਪੁਰ ਨੇ ਦੋ ਦੋਸ਼ੀਆਂ ਨੂੰ ਦਸ ਗ੍ਰਾਮ ਹੈਰੋਇਨ, ਇੱਕ ਪਿਸਤੌਲ, ਬੱਤੀ ਬੋਰ ਮੈਗਜ਼ੀਨ, ਅੱਠ ਕਾਰਤੂਸ ਤੇ ਇੱਕ ਸਿੰਗਲ ਬੈਰਲ ਬਾਰਾਂ ਬੋਰ ਰਾਈਫਲ, ਇੱਕ ਕੰਪਿਊਟਰ ਡਰੱਗ ਮਨੀ ਸਮੇਤ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਹਨਾਂ ਮੁਲਜ਼ਮਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅ, ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਬੈ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ ਅ, ਅੱਠ ਰੌਂਦ ਜਿਹੜੇ ਆ ਬੱਤੀ ਬੋਰ ਦੇ ਬਰਾਮਦ ਕੀਤੇ, ਜਿਹੜੇ ਨਜਾਇਜ਼ ਸੀ। ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ ਪੰਜ ਮਿਤੀ ਤਿੰਨ ਇੱਕ ਚੌਵੀ ਨੂੰ ਥਾਣਾ ਸਿਟੀ ਵਿਖੇ ਮੁਕੱਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕੱਟਾ ਅ, ਤਿੰਨ ਸੌ ਪੰਦਰਾਂ ਬੋਰ, ਉਹਦੇ ਨਾਲ ਗਿਆਰਾਂ ਰੌਂਦ ਆ, ਇੱਕ ਰਿਵਾਲਵਰ ਦੇਸੀ, ਉਹਦੇ ਨਾਲ ਸੱਤ ਰੌਂਦ ਆ ਔਰ ਇੱਕ ਬੱਤੀ ਬੋਰ ਦਾ ਪਿਸਟਲ, ਉਹਦੇ ਨਾਲ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ। ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ ਪੰਜ ਹੋ ਗਈ ਹੈ। ਇਹ ਬੰਦੇ ਜਿਹੜੇ ਦੋਸ਼ੀ ਨੇ, ਇਹ ਰਾਹੁਲ ਕੱਟਾ ਵਾ ਜਿਹੜਾ ਅ, ਗੀਤਾ ਭਵਨ ਰੋਡ ਦਾ ਰਹਿਣ ਵਾਲਾ, ਇੱਕ ਸੋਨੂ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ, ਪਰ ਹੁਣ ਕਾਫੀ ਦੇਰ ਤੋਂ ਜਿਹੜਾ ਗੁਰਦਾਸਪੁਰ ਦੇ ਵਿੱਚ ਇਹ ਰਹਿ ਰਿਹਾ ਵਾ। ਤੇ ਅ, ਇਹਨਾਂ ਦੀ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕੱਦਮੇ ਦਰਜ ਆ। ਜਿਹੜਾ ਰਾਹੁਲ ਕੱਟਾ ਇਹ ਤੇ ਐਨਡੀਪੀਸੀ ਐਕਟ ਦੇ, ਇਰਾਦਤਨ ਕਤਲ ਦੇ ਔਰ ਸੱਤ ਅੱਠ ਮੁਕੱਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ, ਔਰ ਦੂਜਾ ਜਿਹੜਾ ਸੋਨੂ ਕੁਮਾਰ ਹੈ, ਇਹ 'ਤੇ ਵੀ ਐਨਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ ਚਾਰ ਸੌ ਵੀਹ ਦਾ ਇੱਥੇ ਮੁਕੱਦਮਾ ਦਰਜ ਹੈ। ਇਹ ਓਐਲਐਕਸ ਤੇ ਗੱਡੀ ਲੈਣ ਵਾਸਤੇ ਉੱਥੇ ਗਏ ਸੀ ਤੇ ਗੱਡੀ ਦੀ ਟਰਾਈ ਲੈਣ ਦੇ ਬਹਾਨੇ ਉੱਥੋਂ ਇਹਨਾਂ ਨੇ ਗੱਡੀ ਭਜਾ ਲਿਆਂਦੀ ਸੀ। ਇੱਕ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮੁਕੱਦਮਾ ਦਰਜ ਹੈ।
ਸਰ, ਐਡੀ ਮ- ਵੱਡੇ ਮਾਤਰਾ 'ਚ ਹਥਿਆਰ ਜਿਹੜੇ ਬਰਾਮਦ ਹੋਏ ਨੇ, ਕਿ ਵੱਡੀ ਫਰਾਕ 'ਚ ਹੈਗੇ ਸੀ ਜਾਂ ਸਮਗਲਿੰਗ ਕਰਦੇ ਸੀ?
ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਿਸ਼ ਆ, ਉਹ ਰੋਮੀ ਜਿਹੜਾ ਗੈਂਗਸਟਰ ਆ ਉਹਦੇ ਨਾਲ, ਅ, ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁੱਛਗਿੱਛ 'ਚ ਤੇ ਇਹੋ ਗੱਲ ਦੱਸੀ ਹੈ। ਤੇ ਅਗਾਂਹ ਜਿਹੜੀ ਆ ਇਨਵੈ- ਅ, ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਸੀ, ਉਹਦੇ ਵਿੱਚ ਸਾਨੂੰ ਅ, ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਉਹ ਬਰਾਮਦ ਹੋ ਗਏ ਸੀ ਤੇ ਅੱਜ ਇਹਨਾਂ ਨੂੰ ਫਿਰ ਅਦਾਲਤ 'ਚ ਪੇਸ਼ ਕਰਕੇ ਚਾਰ ਪੰਜ ਦਿਨ ਦਾ ਹੋਰ ਰਿਮਾਂਡ ਲਵਾਂਗੇ। ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਹੋਣ ਦੀ ਜਿਹੜੀ ਆ ਉਹ ਉਮੀਦ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਹੜਾ ਰੋਮੀ ਗੈਂਗਸਟਰ ਨਾਲ ਦੀ ਆਪਸ ਅ, ਹੈਗੀ ਸੀ ਰੰਜਿਸ਼ਬਾਜੀ ਹੈਗੀ ਸੀ, ਉਹਦੇ ਕਰਕੇ ਹਥਿਆਰ ਹੀ ਮੰਗਵਾਏ ਗਏ ਆਪਣੇ?
ਹਾਂ, ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛਗਿੱਛ 'ਚ ਤੇ ਇਹੋ ਹੀ ਦੱਸਿਆ ਵੀ ਅਸੀਂ ਉਸੇ ਕਰਕੇ ਜਿਹੜੀ ਆ ਉਹ ਅ, ਲਿਆਂਦੇ ਸੀ, ਸਾਨੂੰ ਉਹਦੇ ਤੋਂ ਜਾਨ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਅਸੀਂ ਇਹ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਰਿਵਾਲਵਰ ਆ, ਸਾਰੇ ਉਹਦੇ ਕਰਕੇ ਲਿਆਂਦੇ ਸੀ।
ਅ, ਲੱਗਦਾ ਵੀ ਇੱਕ ਵ- ਵੱਡਾ ਜਿਹੜਾ ਇਹ ਗੈਂਗਵਾਰ ਵੀ ਹੋ ਸਕਦੀ ਹੈ ਵੀ ਜਿਹੜਾ ਜਿਹੜੀ ਟਲ ਟਲ ਗਈ ਹੈਗੀ ਹੈ।
ਹਾਂ, ਹੋ ਵੀ ਸਕਦੀ ਸੀ ਜੀ, ਇਹਦਾ ਕੁਝ ਕਿਹਾ ਨਹੀਂ ਜਾ ਸਕਦਾ। ਜੇ ਆਹਮਣੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲਿਆਂਦੇ ਆ। ਉਹਦੇ ਕੋਲ ਵੀ ਅ, ਚੰਗਾ ਜਿਹੜਾ ਭਗੌੜਾ ਵਾ ਕਾਫੀ ਕੇਸਾਂ ਦੇ ਵਿੱਚ ਤੇ ਇਹ ਵੀ ਜਿਹੜਾ ਵਾ ਅ, ਪਹਿਲੇ ਤਿੰਨ ਸੌ ਸੱਤ ਦੇ ਵਿੱਚ ਇਹ ਵੀ ਸਾਡੇ ਕੋਲ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ। ਇਹਦੀ ਦੋਵਾਂ ਮੁਕੱਦਮਿਆਂ 'ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ ਤਿੰਨ ਸੌ ਸੱਤ ਦੇ ਵਿੱਚ ਵੀ ਜਿਹੜੀ ਅਰੈਸਟ ਪਾਈ ਹੈ।
ਇਹ ਹਥਿਆਰ ਮੰਗਵਾਉਂਦੇ ਕਿੱਥੋਂ ਸੀਗੇ, ਜਿੱਦਾਂ ਕਹਿੰਦੇ ਮੁ- ਮੁਜ਼ੱਫਰਨਗਰ ਦਾ ਰਹਿਣ ਵਾਲਾ ਹੈ ਕੋਈ?
ਇਹ ਜਿਹੜਾ ਅ, ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜ਼ੱਫਰਨਗਰ ਦਾ, ਇਹਦੇ ਉੱਤੇ ਲਿੰਕ ਸੀ, ਇਹਨੇ ਉੱਥੋਂ ਜਾ ਕੇ ਲਿਆਂਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਇਹ ਪੁੱਛਗਿੱਛ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰੇਡ ਕੀਤਾ ਜਾਵੇਗਾ ਤੇ ਉੱਥੋਂ ਵੀ ਸਾਨੂੰ ਹੋਰ ਹਥਿਆਰ ਜਿਹੜੇ ਆ ਬਰਾਮਦ ਹੋਣ ਦੀ ਆ, ਅ, ਉਮੀਦ ਆ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਦੇ ਪੰਤਾਲੀ ਸਾਲਾਂ ਨੌਜਵਾਨ ਪਰਮਜੀਤ ਸਿੰਘ ਦੀ ਦੁਬਈ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਪਿੰਡ ਵਿੱਚ ਮਾਤਮ ਛਾਇਆ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਐਤਵਾਰ ਨੂੰ ਪੰਜ ਵਜੇ ਦੇ ਕਰੀਬ ਮ੍ਰਿਤਕ ਪਰਮਜੀਤ ਦੀ ਪਤਨੀ ਸਰਬਜੀਤ ਕੌਰ, ਭਰਾ ਰਵਿੰਦਰ ਸਿੰਘ ਤੇ ਚਾਚਾ ਬਲਵੰਤ ਸਿੰਘ ਨੇ ਰੋਂਦੇ ਰੋਂਦੇ ਦੱਸਿਆ ਕਿ ਮ੍ਰਿਤਕ ਪਰਮਜੀਤ ਸਿੰਘ ਦੁਬਈ ਤੋਂ ਆਪਣੀ ਲੜਕੀ ਦੀ ਸ਼ਾਦੀ ਕਰਨ ਵਾਸਤੇ ਆਇਆ ਹੋਇਆ ਸੀ ਤੇ ਉਨੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਉਹ ਦੁਬਾਰਾ ਰੋਜ਼ੀ ਰੋਟੀ ਕਮਾਉਣ ਲਈ ਦੁਬਈ ਪਹੁੰਚਿਆ ਤੇ ਤਿੰਨ ਜਨਵਰੀ ਨੂੰ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਜਾਣ ਕਾਰਨ ਉਸ ਦੀ ਮੌਤ ਹੋ ਗਈ।
ਸਰ ਜੀ, ਮੇਰੇ ਬ੍ਰਦਰ ਨੇ ਸਾਨੂੰ ਬੁੱਧਵਾਰ ਸ਼ੁੱਕਰਵਾਰ ਨੂੰ ਪਤਾ ਲੱਗਾ ਸੀਗਾ ਅਤੇ ਮੌਤ ਉਹਨਾਂ ਦੀ ਬੁੱਧਵਾਰ ਦੀ ਹੋ ਚੁੱਕੀ ਆ ਸੁਬਾਹ ਸਾਢੇ ਕੁ ਛੇ ਵਜੇ ਦੀ। ਉਹ ਗਏ ਸੀਗੇ, ਡਿਊਟੀ ਗਏ ਸੀਗੇ ਅਤੇ ਜਦੋਂ ਉਹਨਾਂ ਕਾਰਡ ਆਪਣਾ ਪੰਚ ਕੀਤਾ ਤਾਂ ਉੱਥੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਅਤੇ ਫਿਰ ਉਹ ਉੱਥੋਂ ਅੰਬੈਸੀ ਵਾਲਿਆਂ ਫੋਨ ਕੀਤਾ ਇੱਥੇ ਗੁਰਦਾਸਪੁਰ ਡੀ ਸੀ ਨੂੰ, ਡੀ ਸੀ ਨੇ ਧਾਰੀਵਾਲ, ਧਾਰੀਵਾਲ ਫਿਰ ਉਹਨਾਂ ਸਰਪੰਚ ਨੂੰ ਕੀਤਾ। ਸਰਪੰਚ ਸਾਨੂੰ ਘਰ ਦੱਸ ਕੇ ਗਿਆ ਸ਼ੁੱਕਰਵਾਰ ਨੂੰ, ਸਾਨੂੰ ਸ਼ੁੱਕਰਵਾਰ ਨੂੰ ਪਤਾ ਲੱਗਾ ਜੇ। ਅਤੇ ਮੈਂ ਭਗਵੰਤ ਮਾਨ ਸਾਹਿਬ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੀ ਜਿਹੜੀ ਲਾਸ਼ ਆ ਛੇਤੀ ਤੋਂ ਛੇਤੀ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਅੱਗੇ ਵੀ ਇਹਨਾਂ ਨੇ ਬਹੁਤ ਮਦਦ ਕੀਤੀ ਆ ਦੁਨੀਆ ਦੀ। ਅਤੇ ਬਾਕੀ ਸਾਡਾ ਸਾਡੀ ਭਾਬੀ ਆ ਵਿਚਾਰੀ, ਛੋਟੇ ਛੋਟੇ ਉਹਦੇ ਬੱਚੇ ਨੇ ਅਤੇ ਇਹਨਾਂ ਦਾ ਕੁਛ ਸੋਚਿਆ ਜਾਵੇ, ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਨੌਕਰੀ ਦਿੱਤੀ ਜਾਵੇ ਜਾਂ ਕੋਈ ਪੈਸੇ ਨਾਲ ਹੈਲਪ ਕੀਤੀ ਜਾਵੇ।
ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ। ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ। ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਉਹ ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ, ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ? ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ ਤੇ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤੇ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, ਐਨ ਆਰ ਆਈ ਵੀਰਾਂ ਕੋਲ ਮਦਦ ਕਰਨੇ ਆ, ਖ- ਮੰਗਦੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਚੀਮਾ ਅੱਜ ਪੀਏਯੂ ਲੁਧਿਆਣਾ ਦੇ ਵਿੱਚ ਸਪੀਡ ਬਰੀਡਿੰਗ ਪਲਾਂਟ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪੁੱਜੇ, ਜਿੱਥੇ ਉਹਨਾਂ ਨੇ ਪਲਾਂਟ ਦਾ ਜਾਇਜ਼ਾ ਲਿਆ ਤੇ ਮਾਹਿਰ ਡਾਕਟਰਾਂ ਨਾਲ ਗੱਲਬਾਤ ਕੀਤੀ।
ਉਹਨਾਂ ਕਿਹਾ ਕਿ ਕਿਸ ਤਰ੍ਹਾਂ ਇਸ ਪਲਾਂਟ ਦੀ ਮਦਦ ਦੇ ਨਾਲ ਸੂਬੇ ਦੇ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇਸ ਦੌਰਾਨ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਵਿੱਤ ਮੰਤਰੀ ਨੇ ਕਿਹਾ ਹੈ ਕਿ ਇਸ ਪਲਾਂਟ ਨਾਲ ਇੱਕ ਸਾਲ ਵਿੱਚ ਹੀ ਇੱਕ ਫਸਲ ਦੀ ਵੱਖ-ਵੱਖ ਕਿਸਮਾਂ ਇਜਾਦ ਕੀਤੀਆਂ ਜਾ ਸਕਣਗੀਆਂ। ਉਹਨਾਂ ਕਿਹਾ ਕਿ ਇਸ ਨਾਲ ਕਿਸਾਨਾਂ ਨੂੰ ਨਵੀਂ ਕਿਸਮ ਦਾ ਫਾਇਦਾ ਵੀ ਹੋਵੇਗਾ।
ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ। ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ, ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ, ਮੈਡਮ ਪ੍ਰਵੀਨ ਜੀ, ਇਹਨਾਂ ਨੇ ਇੱਕ ਨਵੀਂ ਜਿਹੜਾ ਤਕਨੀਕ ਇਜਾਦ ਕੀਤੀ ਆ, ਸਪੀਡ ਬਰੀਡਿੰਗ ਫੈਸਿਲਿਟੀ। ਇਹ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ। ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਜਿਹੜੀਆਂ ਵੈਰਾਈਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ, ਚਾਰ-ਚਾਰ ਸਾਲ ਲੱਗ ਜਾਂਦੇ, ਛੇ ਦਸ ਦਸ ਸਾਲ ਵੀ ਲੱਗ ਜਾਂਦੇ ਸੀਗੇ, ਉਹ ਮੈਂ ਸਮਝਦਾ ਸਾਲ ਜਾਂ ਛੇ ਮਹੀਨਿਆਂ 'ਚ, ਕਈ ਤਾਂ ਉਦੋਂ ਵੀ ਘੱਟ ਸਮੇਂ 'ਚ ਤਿਆਰ ਹੋਣਗੀਆਂ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰ ਆ ਉਹ ਹੋਰ ਵੀ ਜਿਹੜੀਆਂ ਬੁਲੰਦੀਆਂ ਨੂੰ ਪ੍ਰਾਪਤ ਕਰੂਗਾ।
ਸਰ, ਵਿੱਤ ਵਿਭਾਗ ਵੀ ਤੁਹਾਡੇ ਕੋਲ ਆ, ਕਹਿੰਦੇ ਰਿਸਰਚ ਲਈ ਬਹੁਤ ਘੱਟ ਪੈਸੇ ਖਰਚੇ ਜਾਂਦੇ ਨੇ, ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਆ ਖਾਸ ਕਰਕੇ ਰਿਸਰਚ?
ਦੇਖੋ, ਪਿਛਲੇ ਮਹੀਨੇ ਹੀ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਨੇਗੇ ਉਹ ਮੈਂ ਲਏ ਨੇਗੇ। ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾ ਗਾ, ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ, ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ ਨਿਰਭਰ ਸੂਬਾ ਗਾ। ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕਿੱਤਾ ਗਾ, ਮੇਨ ਧੰਦਾ ਗਾ ਪੰਜਾਬ ਦੇ ਲੋਕਾਂ ਦਾ। ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ, ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ, ਉਹਦੇ ਲਈ ਸਮਾਂ ਕਿੱਦਾਂ ਘਟਾਇਆ ਜਾ ਸਕਦਾ, ਜਿਸ ਤਰ੍ਹਾਂ ਅੱਜ ਆਪਾਂ ਆਏ ਆਂਗੇ। ਸੋ ਇਹ ਸਾਰੇ ਲਈ ਜਿੰਨਾ ਵੀ ਪੈਸਾ ਚਾਹੀਦਾ ਅਸੀਂ ਦੇਵਾਂਗੇ। ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਦੇਖੋ, ਇੰਡੀਆ ਅਲਾਇੰਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ। ਜਦੋਂ ਇੰਡੀਆ ਅਲਾਇੰਸ ਦੀ ਮੀਟਿੰਗ ਹੋਊਗੀ, ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ, ਉਹ ਬਰੀਫ ਕਰਨਗੇ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ
ਸਰ, ਨਵੀਆਂ ਕਾਰਾਂ ਸਰ, ਜਿਹੜੀਆਂ ਮਿਨਿਸਟਰ ਹੋਰ ਤੇ ਨਵੀਆਂ ਕਾਰ ਜਿਹੜੀਆਂ ਜਿਹੜੀਆਂ ਸਰਕਾਰ ਵੱਲੋਂ।
ਹੈ ਜੀ। ਦੇਖੋ, ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਿੰਦੀਆਂ ਨੇ, ਉਹ ਇੱਕ ਪ੍ਰਕਿਰਿਆ ਜਾਰੀ ਹੈ। ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਹੈ, ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇਗੀਆਂ। ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ, ਪੈਸਾ ਉੱਥੇ ਹੀ ਖਰਚਿਆ ਜਾ ਰਿਹਾ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ ਝੰਡਾ ਲਹਿਰਾ ਰਹੇ ਨੇ ਤੇ ਗਵਰਨਰ ਨੇ ਚਿੱਠੀ ਲਿਖੀ ਹੈ, ਤੁਹਾਡੀ ਸਰਕਾਰ, ਕੀ ਕਹਿਣਾ ਚਾਹੋਗੇ?
ਉਸ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ ਵਿਰੋਧੀ ਪਾਰਟੀਆਂ।
ਦੇਖੋ, ਉਹਨਾਂ ਕੋਲੇ ਹਜੇ ਸਟੈਚੂਟਰੀ ਪੀਰੀਅਡ ਜਿਹੜਾ ਹੈਗਾ, ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾ ਗਾ। ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ, ਤੀਹ ਦਿਨ ਦਾ ਸਮਾਂ ਹੁੰਦਾ ਗਾ। ਸੋ ਆਪਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ। ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ, ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਕਰਨਾ ਗਾ। ਮੈਟਰ ਸਬ ਜੁਡਾਈਸ ਆ, ਮੈਂ ਇਹਦੇ ਤੇ ਜ਼ਿਆਦਾ ਨਹੀਂ ਬੋਲੂੰਗਾ। ਸੋ ਮੈਨੂੰ ਮੈਂ ਚਾਹੁੰਦਾ ਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾ ਗਾ, ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾ ਹੈਗਾ, ਸੋ ਸਾਨੂੰ ਵੇਟ ਕਰਨੀ ਚਾਹੀਦੀ।
ਪੰਜਾਬ 'ਚ ਵੱਧ ਰਹੇ ਨਸ਼ੇ ਨੂੰ ਦੇਖਦੇ ਹੋਏ ਅੱਜ ਪੂਰੇ ਪੰਜਾਬ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਜਲੰਧਰ ਵਿੱਚ ਵੀ ਏਡੀਜੀਪੀ ਐਲ ਕੇ ਯਾਦਵ ਨੇ ਪੁਲਿਸ ਕਮਿਸ਼ਨਰ ਜਲੰਧਰ ਸਵਪਨ ਸ਼ਰਮਾ ਦੇ ਨਾਲ ਜਲੰਧਰ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ। ਦੱਸ ਦਈਏ ਕਿ ਜਲੰਧਰ ਦੀ ਕਾਜ਼ੀ ਮੰਡੀ ਵਿੱਚ ਕਈ ਨਸ਼ਾ ਤਸਕਰ ਹਨ, ਜਿਸ ਕਾਰਨ ਪੁਲਿਸ ਕਮਿਸ਼ਨਰ ਨੇ ਖੁਦ ਉੱਥੇ ਛਾਪੇਮਾਰੀ ਕੀਤੀ ਸੀ। ਇਸ ਪੂਰੇ ਮਾਮਲੇ ਵਿੱਚ ਛੇ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਗਈਆਂ ਹਨ।
ਪੰਜਾਬ ਸਰਕਾਰ ਵੱਲੋਂ ਕਿਹੜਾ ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਚੈਕਿੰਗ ਕੀਤੀ, ਤੁਹਾਡੇ ਵੱਲੋਂ ਵੀ ਅੱਜ ਜਲੰਧਰ ਦੇ ਅਲੱਗ-ਅਲੱਗ ਜ਼ਿਲ੍ਹੇ ਸ਼ਹਿਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਜੀ।
ਜੀ, ਇਹ it was a dedicated operation ਸੀਗਾ ਜੀ ਤੇ ਪੂਰੇ ਡਿਸਟ੍ਰਿਕਟ 'ਚ ਚੱਲ ਰਿਹਾ ਡੀਜੀ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ ਹੇਠ, ਤੇ ਡੇਢ ਸੌ ਦੇ ਕਰੀਬ ਮੁਕੱਦਮੇ ਦਰਜ ਹੈ ਇਸ ਬਸਤੀ 'ਚ ਪਿਛਲੇ ਪੰਜ ਸਾਲ 'ਚ, ਤੇ ਅਠਤਾਲੀ ਘਰ ਆਪਾਂ ਆਇਡੈਂਟੀਫਾਈ ਕੀਤੇ ਸੀ, ਕ੍ਰੋਨਿਕ ਡਰੱਗ ਪੈਡਲਰਸ ਹੈ ਤੇ ਕੁਝ ਬੰਦ ਹੈ ਜਾਂ ਕੁਝ ਕਮਰਸ਼ੀਅਲ ਕੁਆਂਟੀਟੀ ਵਾਲੇ ਹੈ ਡੈਡੀਕੇਟਿਡ, ਤੇ ਅਠਤਾਲੀ ਟੀਮਸ ਲੱਗੀਆਂ ਹੋਈਆਂ ਸੀਗੀਆਂ। ਨਾਕਾਬੰਦੀ ਵੀ ਹੋਈ ਹੈ, ਕੋਰਡਨ ਵੀ ਹੋਇਆ ਪੂਰੇ ਏਰੀਆ ਦਾ, ਸਰਚ ਜਾਰੀ ਹੈ। ਹੁਣ ਤੱਕ ਤਾਂ ਛੇ ਜਿਹੜੇ ਅ, ਸ਼ੱਕੀ ਬੰਦੇ ਹੈ ਉਹ ਰਾਉਂਡ ਅਪ ਕੀਤੇ ਗਏ, ਕੁਝ ਨਸ਼ੀਲਾ ਪਦਾਰਥ ਪਦਾਰਥ ਵੀ ਉਹਨਾਂ ਤੋਂ ਬਰਾਮਦ ਹੋਏ। ਬਾਕੀ ਡਿਟੇਲ ਤੁਹਾਨੂੰ ਘੰਟੇ ਦੋ ਘੰਟੇ ਦੱਸ ਦੇਂਗੇ।
ਕਿ ਇਹ ਕਿੰਨੇ ਨਾਕੇ ਲਗਾਏ ਗਏ ਸੀ, ਕਿੰਨੇ?
ਅਠਾਰਾਂ ਅਠਾਰਾਂ ਦੇ ਕਰੀਬ ਨਾਕੇ ਹੈ ਤੇ ਸੱਤ ਗਜ਼ਟਡ ਅਫਸਰਸ ਹੈ ਤੇ ਕੁਝ ਸਾਢੇ ਤਿੰਨ ਸੌ ਦੇ ਕਰੀਬ ਫੋਰਸ ਹੈ ਸਾਡੀ।
ਜੀ। ਜੀ। ਤੇ ਸਰ, ਇੱਥੇ ਇੱਦਾਂ ਹੀ ਰੋਜ਼ ਡੇਲੀ ਚੈਕਿੰਗ?
ਡੇਲੀ ਨਹੀਂ, ਦਸ ਦਿਨ ਹਫਤੇ 'ਚ ਇੱਕ ਵਾਰ ਹੋਇਆ ਕਰੇਗੀ।
ਹਾਂਜੀ ਸਰ, ਅੱਜ ਪੰਜਾਬ ਦੇ ਵਿੱਚ ਜੋ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ, ਅੱਜ ਤੁਸੀਂ ਜਲੰਧਰ ਵੀ ਆਏ ਹੋ, ਜਲੰਧਰ ਦੇ ਵਿੱਚ।
ਦੇਖੋ, ਮੈਂ ਪਹਿਲੇ ਵੀ ਇਹ ਗੱਲ ਦੱਸੀ ਕਿ ਨਸ਼ਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਇੱਕ ਗੰਭੀਰ ਸਮੱਸਿਆ ਹੈ।
ਨਹੀਂ ਤਾਂ ਥੋੜੀ ਆਈਡੀਆ ਉੱਪਰ
ਆਪਾਂ ਸਾਰੇ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਹੈ ਔਰ ਉਹਦੇ ਪਿੱਛੇ ਕਾਰਨ ਕੀ ਹੈ ਕਿ ਉਹ ਵੀ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ।
ਭਾਈ ਕੈਮਰਾ ਨੀਤਾ।
ਡਰੱਗ ਦੀ ਜਿਹੜੀ ਸਪਲਾਈ ਲਾਈਨ ਹੈ, ਉਹਦਾ ਇੱਕ ਕ੍ਰਿਟੀਕਲ ਰੂਟ ਪੁਆਇੰਟ ਪੰਜਾਬ ਬਣਦਾ ਹੈਗਾ। ਤੇ ਇਹ ਜਿਹੜੀ ਸਪਲਾਈ ਲਾਈਨ ਹੈ ਡਰੱਗ ਦੀ, ਇਸ ਨੂੰ ਡਿਸਰਪਟ ਕਰਨਾ, ਜਦੋਂ ਵੀ ਸਮੱਸਿਆ ਨੂੰ ਨਜਿੱਠਣ ਵਾਸਤੇ ਤੁਸੀਂ ਕੋਈ ਵੀ ਉਪਰਾਲੇ ਕਰਦੇ ਹੋ, ਇਹਦੇ ਵਿੱਚ ਤਮਾਮ ਸਾਰੇ ਸਟੇਕ ਹੋਲਡਰ ਹੈ ਪ੍ਰਸ਼ਾਸਨ ਦੇ ਵਿੱਚ, ਤੇ ਪੁਲਿਸ ਦਾ ਜਿਹੜਾ ਪ੍ਰਾਇਮਰੀ ਰੋਲ ਬਣਦਾ ਹੈਗਾ ਕਿ ਸਪਲਾਈ ਲਾਈਨ ਨੂੰ ਚੰਗੀ ਤਰ੍ਹਾਂ ਸਮਝਣਾ। ਸਪਲਾਈ ਲਾਈਨ ਦੇ ਵਿੱਚ ਇੱਕ ਬੜੀ ਇੰਪੋਰਟੈਂਟ, ਇੱਕ ਕ੍ਰਿਟੀਕਲ ਐਲੀਮੈਂਟ ਹੁੰਦਾ ਹੈਗਾ ਪੁਆਇੰਟ ਆਫ ਸੇਲ। ਆਪਾਂ ਸਾਰੇ ਇਸ ਗੱਲ ਨੂੰ ਸਮਝਦੇ ਹਾਂ। ਤਾਂ ਪੁਆਇੰਟ ਆਫ ਸੇਲ ਨੂੰ ਆਇਡੈਂਟੀਫਾਈ ਕਰਨਾ, ਜਦੋਂ multiple point of sale identify ਕਰਦੇ ਹੋ ਤਾਂ ਸਪਲਾਈ ਲਾਈਨ ਦੀ ਤੁਹਾਨੂੰ ਇੱਕ ਸਮਝ ਬਣਦੀ ਹੈ, ਤਾਂ ਤੁਹਾਡਾ ਜਿਹੜਾ ਆਪਰੇਸ਼ਨਲ ਵਰਕ ਹੈ ਉਹ ਸੌਖਾ ਹੋ ਜਾਂਦਾ ਹੈ। ਤੋ ਇੱਕ ਫੋਕਸਡ ਅਟੈਂਸ਼ਨ ਵਾਸਤੇ ਇਸ ਤਰ੍ਹਾਂ ਦੇ ਆਪਰੇਸ਼ਨਲ ਵਰਕ ਜਿਹੜੇ ਹੈ, ਜਿਸ ਨੂੰ ਆਪਾਂ ਨਾ ਪੁਲਿਸ ਦੇ ਆਪਣੇ ਮੋਡਸ ਹੁੰਦੇ ਆਪਰੇਸ਼ਨ ਦੇ, ਤੋ ਕਾਰਡਨ ਐਂਡ ਸਰਚ ਆਪਰੇਸ਼ਨ ਹੋ ਗਿਆ, ਇਹ ਉਸੇ ਲੜੀ ਦੇ ਵਿੱਚ ਇੱਕ ਉਪਰਾਲਾ ਹੈ। ਔਰ ਆਪਾਂ ਸਾਰੇ ਸਟੇਕ ਹੋਲਡਰ ਜਿੰਨੇ ਵੀ ਹੈ, ਤੁਸੀਂ ਵੀ ਉਸਦੇ ਇੱਕ ਇੰਪੋਰਟੈਂਟ ਸਟੇਕ ਹੋਲਡਰ ਹੋ। ਲਾਅ ਐਨਫੋਰਸਮੈਂਟ ਏਜੰਸੀ ਤੇ ਸਟੇਕ ਹੋਲਡਰ ਹੈ ਹੀ ਹੈ, ਸਾਰਾ ਸਮਾਜ ਇਸ ਦਾ ਸਟੇਕ ਹੋਲਡਰ ਹੈ। ਔਰ ਆਪਾਂ ਸਾਰੇ ਜਿਹੜੀ ਇਹ ਗੱਲ ਕੁਝ ਬੇਸਿਕ ਬੜੀ ਫੰਡਾਮੈਂਟਲ ਮੁੱਢਲੀ ਗੱਲਾਂ ਹੁੰਦੀਆਂ ਹੈ, ਜਿਨ੍ਹਾਂ ਦਾ ਕਦੇ ਕੋਈ ਸਬਸਟੀਟਿਊਟ ਨਹੀਂ ਹੁੰਦਾ ਹੈਗਾ। ਜਿਹੜੀ ਗੱਲ ਆਪਾਂ ਕਹਿੰਦੇ ਕਿ ਬਈ ਪੁਲਿਸ ਆਫੀਸਰ ਵਰਦੀ ਦੇ ਵਿੱਚ ਉਹ ਆਧਾ ਸਿਵਿਲੀਅਨ ਹੁੰਦਾ ਹੈਗਾ, ਸਿਵਿਲੀਅਨ ਜਿਹੜੇ ਹੈਗੇ ਉਹ ਸਿਵਲ ਪਰਚਾਤ ਦੇ ਵਿੱਚ ਜਿਹੜੇ ਹੈ ਉਹ ਆਧੇ ਪੁਲਿਸ ਹੁੰਦੀ ਹੈ। ਜਦ ਤੱਕ ਆਪਾਂ ਸਾਰੇ ਇਸ ਮੰਤਵ ਦੇ ਨਾਲ, ਇਸ ਇਰਾਦੇ ਦੇ ਨਾਲ ਇਕੱਠਾ ਹੋ ਕਰਕੇ ਇੱਕ ਸਿਨਰਜੀ ਨਹੀਂ ਪੈਦਾ ਕਰਾਂਗੇ, ਤਦ ਤੱਕ ਨਸ਼ੇ ਦੀ ਸਮੱਸਿਆ ਜਿਹੜੀ ਹੈਗੀ ਉਹ ਗਰਾਊਂਡ ਲੈਵਲ ਤੇ ਇਫੈਕਟਿਵਲੀ ਔਰ ਐਫੀਕੇਸੀਅਸਲੀ ਜਿਹੜਾ ਥੋੜਾ ਔਖਾ ਹੋ ਜਾਂਦਾ ਹੈ।
ਰੂਹਾਨੀਅਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ, ਜਿੱਥੇ ਅੱਜ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਮੱਥਾ ਟੇਕਣ ਪਹੁੰਚੇ ਤੇ ਇਸ ਦੌਰਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਦਵਿੰਦਰ ਯਾਦਵ ਦੇ ਨਾਲ ਦਿਖਾਈ ਦਿੱਤੀ। ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਦਵਿੰਦਰ ਯਾਦਵ ਨੇ ਗੁਰਬਾਣੀ ਕੀਰਤਨ ਸਰਵਣ ਕੀਤਾ ਤੇ ਇਸ ਦੌਰਾਨ ਦਵਿੰਦਰ ਯਾਦਵ ਦੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ navjotsinghsidhu ਅਤੇ ਹੋਰ ਕਾਂਗਰਸੀ ਲੀਡਰਸ਼ਿਪ ਦਿਖਾਈ ਦਿੱਤੇ। ਮੀਡੀਆ ਨਾਲ ਗੱਲਬਾਤ ਕਰਦਿਆਂ ਦਵਿੰਦਰ ਯਾਦਵ ਨੇ ਸਪਸ਼ਟ ਕੀਤਾ ਹੈ ਕਿ ਉਹ ਅਜੇ ਆਮ ਆਦਮੀ ਪਾਰਟੀ ਦੇ ਬਟਵਾਰੇ ਨੂੰ ਲੈ ਕੇ ਕਿਸੇ ਵੀ ਤਰੀਕੇ ਦਾ ਕੋਈ ਵੀ ਬਿਆਨ ਨਹੀਂ ਦੇਣਗੇ।
शहीदों की धरती पंजाब का कांग्रेस पार्टी ने इंचार्ज नियुक्त किया है। ये मेरा पहला दौरा है और मुझे लगता था कि जो राजनीतिक दौरा शुरू करने से पहले यहाँ हरमंदर साहब आके गुरु के घर में मत्था टेक के उनका आशीर्वाद लेके तब ये दौरा शुरू किया जाए। तो उसी संबंध में आज हम सुबह सुबह पहले यहाँ हरमंदर साहिब गुरुओं के घर मत्था टेकन आए सीगे और यही दुआ की है कि हमारे प्रदेश में शांति बनी रहे, हमारा प्रदेश आगे बढ़े, आपसी भाईचारा बना रहे और जो जिम्मेदारी माननीय मल्लिकार्जुन खड़गे जी, राहुल जी, सोनिया जी ने मुझे दी है, उसमें मैं पूरी तरीके से सफल हो सकूं। जी।
ਹੋਰ ਕੋਈ ਸਵਾਲ?
सर, पंजाब की क्या कैसी कैसी मुश्किलातें हैं, आप कैसे देखते हैं पंजाब को जो कांग्रेस को दोबारा से सरवाइव करने के लिए, जैसे पिछले हालात रहे हैं कांग्रेस के, कैसे देखते हैं?
कांग्रेस मजबूत थी, मजबूत है और आगे मजबूत रहेगी। हमारा संगठन बहुत मजबूती के साथ जो भी सामाजिक, जो भी राजनीतिक मुद्दे आते हैं उस पर मजबूती के साथ अपनी आवाज़ उठाती है, चाहे वो सड़क पे हो, चाहे वो विधानसभा के अंदर हो। भाई राजा जी के नेतृत्व में मैंने देखा कि संगठन बहुत मजबूती के साथ जो जन भावना है उसको मजबूती के साथ रखने का काम कर रही है।
गठबंधन को कैसे देखते हैं आम आदमी पार्टी आम आदमी के साथ जो है हो रहा है?
अभी मेरा ये पहला दौरा है। हमने यहाँ से चंडीगढ़ जाएंगे और चंडीगढ़ में सभी जो पदाधिकारी हैं, चाहे वो ब्लॉक का हमारा प्रेसिडेंट है या सीनियर लीडरशिप है, उनके साथ हमारी वार्तालाप होगी, उनसे बात होगी और मैं जानना चाहूँगा कि लोगों की भावनाएं क्या है। उसके पश्चात ही कोई, क्योंकि लीडरशिप ने ये स्पष्ट किया था, कुछ दिन पहले दिल्ली भी बुलाया गया था और लीडरशिप ने ये स्पष्ट किया है कि जो भावना हमारे यहाँ के लीडर्स की होगी, जो भावना हमारे लोगों की होगी, उसी के अनुरूप कोई फैसला लिया जाएगा।
navjotsinghsidhu की रैलियों के ऊपर क्या कहेंगे आप, क्योंकि आपकी
मैं अभी आया हूँ, मैं देखता हूँ क्या अ, कुछ है, उसके पश्चात ही मैं उसके ऊपर कोई बात रख पाऊँगा।
ਸਰ, ਇੰਡੀਆ ਗੱਠਜੋੜ ਨੂੰ ਲੈ ਕੇ ਕਈ ਸਹਿਮਤ ਵੀ ਨਹੀਂ ਹੈਗੇ, ਪਰ ਇੱਕ ਪਾਸੇ ਕਿਹਾ ਜਾ ਰਿਹਾ ਕਿ ਮੀਟਿੰਗਾਂ
मैं क्या, एक बारी ਮਿਲ ਜਾਣ ਦੋ, पहले ਸਭ ਨੂੰ ਗੱਲ ਕਰ ਲਈਏ, उसके पश्चात जो भी फैसला होएगा, दो दिन बाद आपको दोबारा से ब्रीफ करेगा।
ਜੀ ਜੀ, ਥੋੜਾ ਥੱਲੇ। ਚਲੋ ਬ- ਹੁਣ ਯਾਰ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਅਸੀਂ ਅੰਮ੍ਰਿਤਸਰ ਜ਼ਿਲ੍ਹਾ ਕਾਂਗਰਸ ਕਮੇਟੀ ਨੇ ਤੇ ਅਸੀਂ ਸਾਰੇ ਲੋਕਾਂ ਨੇ, ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਮੈਂ ਔਰ ਸਾਰੇ ਸਾਡੇ ਆਗੂ ਸਾਹਿਬਾਨਾਂ ਨੇ ਦਵਿੰਦਰ ਯਾਦਵ ਜੀ ਦਾ ਅੱਜ ਪੰਜਾਬ ਦੀ ਧਰਤੀ ਤੇ ਆਉਣ ਤੇ ਸਵਾਗਤ ਕੀਤਾ ਹੈ। ਔਰ ਮੈਂ ਸਮਝਦਾ ਕਿ ਇੰਚਾਰਜ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ, ਬਹੁਤ ਚੰਗੀ ਗੱਲ ਕੀਤੀ ਕਿ ਉਹਨਾਂ ਨੇ ਪਹਿਲਾਂ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਦੀ ਨਗਰੀ ਤੇ ਨਤਮਸਤਕ ਹੋਣ ਦਾ ਫੈਸਲਾ ਲਿਆ ਤੇ ਫਿਰ ਕਾਂਗਰਸ ਪਾਰਟੀ ਦਾ ਜਿਹੜਾ ਕੰਮਕਾਜ ਹੈ, ਉਹ ਫਿਰ ਉਹਨਾਂ ਨੇ ਕਿਹਾ ਕਿ ਮੈਂ ਫੇਰ ਦੇਖਾਂਗਾ, ਪਹਿਲਾਂ ਨਤਮਸਤਕ ਹੋਵਾਂਗਾ। ਮੈਂ ਅੱਜ ਉਹਨਾਂ ਨੂੰ ਇਸ ਫੇਰੀ ਤੇ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਆਪ ਦੇ ਵੱਲੋਂ, ਕਾਂਗਰਸ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਤੇ ਤਮਾਮ ਮੇਰੇ ਸਾਥੀਆਂ, ਪੂਰੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਤੇ ਅੱਜ ਅਸੀਂ ਸਾਦਗੀ ਤਰੀਕੇ ਦੇ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਆਏ ਸੀ।
ਰਾਣਾ ਜੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਸਿਆਸਤ ਵੇਖਣ ਨੂੰ ਮਿਲ ਰਹੀ ਹੈ, ਸੁਖਪਾਲ ਖਹਿਰਾ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਉੱਤੇ ਜਾਂ ਕਿਸ ਤਰ੍ਹਾਂ ਮਾਮਲੇ ਦਰਜ ਕੀਤੇ ਜਾ ਰਹੇ, ਲੱਗਦਾ ਹੈ ਕਿ ਬਲਾ- ਬਦਲਾਅ ਤੁਹਾਨੂੰ ਨਜ਼ਰ ਆ ਰਿਹਾ ਕਿਸੇ ਜਗ੍ਹਾ ਦੇ ਉੱਤੇ ਜੀ ਅਸੀਂ?
ਦੇਖੋ ਜੀ, ਅ, ਬਦਲਾਵ ਤਾਂ ਪੂਰੇ ਪੰਜਾਬ ਨੇ ਦੇਖ ਲਿਆ ਕਿ ਕਿਸ ਤਰ੍ਹਾਂ ਤਰੀਕੇ ਦਾ ਬਦਲਾਵ ਆਇਆ। ਲੇਕਿਨ ਜਿੱਥੋਂ ਤੱਕ ਸੁਖਪਾਲ ਖਹਿਰਾ ਜੀ ਦੀ ਗੱਲ ਹੈ, ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਤਸੱਦਦ ਤੇ ਧੱਕੇਸ਼ਾਹੀ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੁਆਰਾ ਕੀਤੀ ਜਾ ਰਹੀ ਹੈ, ਅੱਜ ਪੂਰੀ ਦੁਨੀਆ ਦੇ ਵਿੱਚ ਇਹ ਜ਼ਾਹਿਰ ਹੋ ਗਿਆ ਕਿ ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਮੁਕੰਮਲ ਤੌਰ ਤੇ ਪੁਲਿਸ ਰਾਜ ਹੈ। ਔਰ ਪੁਲਿਸ ਜਿਹਨੂੰ ਲਾਅ ਐਂਡ ਆਰਡਰ ਦੀ ਸੰਭਾਲਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਆਪਣੇ ਸਕੋਰ ਸੈੱਟ ਕਰਨ ਲੱਗੇ ਹੋਏ ਹੈ। ਜਿਹੜਾ ਵੀ ਉੱਚੀ ਆਵਾਜ਼ 'ਚ ਸਰਕਾਰ ਦੇ ਖਿਲਾਫ ਜਾਂ ਮੁੱਖ ਮੰਤਰੀ ਸਾਹਿਬ ਦੇ ਗੱਲ ਕਰਦਾ ਹੈ, ਉਹਨੂੰ ਪੁਲਿਸ ਮੁਕੱਦਮੇ ਤੇ ਮੁਕੱਦਮਾ ਦਰਜ ਕਰ ਲੈਂਦੀ ਹੈ। ਨਾ ਕੇਵਲ ਪੁਲਿਸ, ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਵੀ ਮਜ਼ਾਕ ਬਣਾਇਆ ਗਿਆ ਹੈ, ਜੁਡੀਸ਼ਰੀ ਦਾ ਮਜ਼ਾਕ ਬਣਿਆ ਹੈ। ਜਿਸ ਪ੍ਰਕਾਰ ਜ਼ਮਾਨਤ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਦੁਬਾਰਾ ਫੇਰ ਮੁਕੱਦਮਾ ਦਰਜ ਕਰਕੇ ਅੰਦਰ ਕੀਤਾ ਗਿਆ, ਮੈਂ ਇਸ ਦੀ ਨਿੰਦਾ ਕਰਦਾ ਹਾਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਤਮਾਮ ਆਫੀਸਰਾਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਰੀਤੀ ਰਿਵਾਜ ਕਾਇਮ ਨਾ ਕਰੋ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਇਹਦਾ ਹਰਜਾਨਾ ਭੁਗਤਣਾ ਪਵੇ। ਇਹੀ ਬੇਨਤੀ ਹੈ।
ਕਹਿੰਦੇ ਨੇ ਕਿ ਗੁੱਟਬਾਜ਼ੀ ਚੱਲ ਰਹੀ ਹੈ।
ਦੇ ਵਿੱਚ, ਪਾਰਟੀ ਦੇ ਵਿੱਚ ਇਸ
ਦੇਖੋ, ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਿਹਾ, ਲੇਕਿਨ ਕਿਸੇ ਪ੍ਰਕਾਰ ਦੀ ਕਾਂਗਰਸ ਪਾਰਟੀ 'ਚ ਗੁੱਟਬਾਜੀ ਨਹੀਂ ਹੈ। ਹਾਂ, ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ, ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ, ਬੇਟਾ ਆਪਣਾ ਰੱਖਦਾ, ਪੁੱਤਰ ਆਪਣੇ ਰੱਖਦਾ। ਸੋ ਮੇਰੇ ਕਹਿਣ ਦਾ ਮਤਲਬ ਕਿਸੇ ਪ੍ਰਕਾਰ ਦੀ ਕੋਈ ਗੁੱਟਬਾਜੀ ਨਹੀਂ ਹੈ। ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਮੇਰੇ ਸਾਰੇ ਸੀਨੀਅਰਸ ਲੀਡਰ ਨੇ, ਸਭ ਦਾ ਸਾਨੂੰ ਸਾਥ ਦੀ ਲੋੜ ਹੈ ਔਰ ਇਹਨਾਂ ਦੇ ਸਾਥ ਦੇ ਬਿਨਾਂ, ਮੈਂ ਪਹਿਲਾਂ ਵੀ ਕਹਿਣਾ, ਟੀਮ ਵਰਕ ਤੋਂ ਬਿਨਾਂ ਇਹ ਇੱਥੇ ਕਾਂਗਰਸ ਪਾਰਟੀ ਅਸੀਂ ਮਜ਼ਬੂਤ ਨਹੀਂ ਕਰ ਸਕਦੇ। ਇਹ ਸਭ ਦੇ ਟੀਮ ਵਰਕ ਦੇ ਨਾਲ ਪਿਛਲੇ ਅਸੀਂ ਡੇਢ ਸਾਲ ਦੇ ਅੰਦਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕੀਤਾ ਹੈ ਔਰ ਅੱਜ ਦੇ ਇਸੇ ਕਰਕੇ ਸਰਵੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸੱਤ ਸੀਟਾਂ ਤੇਰਾਂ ਚੋਂ ਅਗਰ ਇਕੱਲਿਆਂ ਕਾਂਗਰਸ ਪਾਰਟੀ ਲੜਦੀ ਹੈ ਤਦ ਉਹ ਪਾਰਲੀਮੈਂਟ ਦੀਆਂ ਸੀਟਾਂ ਜਿੱਤੇਗੀ।
ਬੀਤੀ ਰਾਤ ਸਿਵਲ ਹਸਪਤਾਲ ਦੇ ਐਮਰਜੈਂਸੀ ਰੂਮ ਵਿੱਚ ਡਿਊਟੀ ਤੇ ਤਾਇਨਾਤ ਡਾਕਟਰ ਰਾਮਵੀਰ ਨਾਲ ਕੁਝ ਵਿਅਕਤੀਆਂ ਦਾ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਹੰਗਾਮੇ ਵਿੱਚ ਡਾਕਟਰ ਦਾ ਫੋਨ ਵੀ ਟੁੱਟ ਗਿਆ। ਗੁੱਸੇ ਵਿੱਚ ਆ ਕੇ ਅੱਜ ਡਾਕਟਰਾਂ ਨੇ ਕਾਰਵਾਈ ਲਈ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ। ਜਾਣਕਾਰੀ ਅਨੁਸਾਰ ਸੀਐਮਓ ਡਾਕਟਰ ਸਵਾਤੀ ਨੇ ਦੱਸਿਆ ਕਿ ਬੀਤੀ ਰਾਤ ਹਾਦਸੇ ਵਿੱਚ ਜ਼ਖਮੀਆਂ ਨੂੰ ਐਮਰਜੈਂਸੀ ਵਿੱਚ ਇਲਾਜ ਲਈ ਲਿਆਂਦਾ ਗਿਆ ਤੇ ਇਲਾਜ ਦੌਰਾਨ ਜ਼ਖਮੀਆਂ ਦੇ ਨਾਲ ਆਏ ਕੁਝ ਲੋਕਾਂ ਨੇ ਡਾਕਟਰ ਰਾਮਵੀਰ ਅਤੇ ਸਹੀ ਢੰਗ ਨਾਲ ਇਲਾਜ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਉਸ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਝਗੜਾ ਵੀ ਕੀਤਾ ਗਿਆ।
ਜੀ ਮੈਡਮ, ਕੀ ਰਾਤੀ ਇਨਸੀਡੈਂਟ ਹੋਇਆ ਰਾਤੀ?
ਹਾਂਜੀ, ਰਾਤੀ ਬਾਰਾਂ ਕੁ ਵਜੇ ਦੇ ਕਰੀਬ ਮੈਨੂੰ ਐਮਰਜੈਂਸੀ ਚੋਂ ਕਾਲ ਆਈ ਸੀਗੀ ਕਿ ਕੁਝ ਲੋਕਾਂ ਨੇ ਉੱਥੇ ਥੋੜੀ ਜਿਹੀ ਪ੍ਰੋਬਲਮ ਕ੍ਰੀਏਟ ਕੀਤੀ ਹੈਗੀ ਹੈ। ਪੇਸ਼ੈਂਟ, ਚਾਰ ਪੇਸ਼ੈਂਟ ਰੋਡ ਸਾਈਡ ਐਕਸੀਡੈਂਟ ਦੇ ਰੈਫਰ ਹੋ ਕੇ ਆਏ ਸੀ ਭੁੰਗੇ ਤੋਂ, ਜਿਨ੍ਹਾਂ ਦੀ ਕਿ ਟ੍ਰੀਟਮੈਂਟ ਔਰ ਫਸਟ ਏਡ ਹੋ ਚੁੱਕੀ ਹੋਈ ਸੀ, ਪਰ ਉਹਨਾਂ ਦੇ ਨਾਲ ਦੇ ਜਿਹੜੇ ਲੋਕ ਸੀ ਉਹ ਸੈਟੀਸਫਾਈਡ ਨਹੀਂ, ਜੋ ਉਹ ਦੱਸ ਰਿਹਾ ਕਿ ਅਸੀਂ ਸੈਟੀਸਫਾਈਡ ਨਹੀਂ ਸੀ। ਉਸ ਟਾਈਮ ਤੇ ਅਸੀਂ ਪਹੁੰਚੇ ਹਾਂ, ਮੇਰੇ ਨਾਲ ਹੋਰ ਡਾਕਟਰਸ ਵੀ ਉਸੇ ਵੇਲੇ ਪਹੁੰਚ ਗਏ ਸੀ, ਜਦਕਿ ਉਹਨਾਂ ਪੇਸ਼ੈਂਟਸ ਦਾ ਸੀਟੀ ਸਕੈਨ ਵੀ ਹੋ ਚੁੱਕਾ ਸੀਗਾ, ਉਹਨਾਂ ਨੂੰ ਟ੍ਰੀਟਮੈਂਟ ਔਰ ਸੂਚਰਿੰਗ, ਟਾਂਕੇ ਵਗੈਰਾ ਵੀ ਲੱਗ ਚੁੱਕੇ ਸੀਗੇ। ਪਰ ਉਹ ਜਿਹੜਾ ਅਟੈਂਡੈਂਟ ਉਹਨਾਂ ਨਾਲ ਆਇਆ ਸੀ, ਉਹਦੀ ਬਦਤਮੀਜ਼ੀ ਕਰਕੇ ਔਰ ਜੋ ਉਹਨੇ ਮਿਸਬਿਹੇਵ ਕੀਤਾ ਸਾਡੇ ਡਾਕਟਰ ਨਾਲ, ਉਹਦੇ ਨਾਲ ਮਾਰ ਕੁਟਾਈ ਵੀ ਕੀਤੀ ਹੈ, ਉਹਦੇ ਕਰਕੇ ਪੇਸ਼ੈਂਟ ਦੀ ਰੈਫਰਲ 'ਚ ਵੀ ਡਿਲੇ ਹੋਇਆ ਔਰ ਪ੍ਰੋਬਲਮਸ ਆਈਆਂ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਦੇ ਬਾਰਾਂ ਵਜੇ ਦੇ ਕਰੀਬ ਹੈ ਔਰ ਦੋ ਵਜੇ ਤੱਕ ਇਹ ਸੈਟਲ ਡਾਊਨ ਹੁੰਦਾ ਰਿਹਾ। ਤੇ ਮੈਂ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਕਰਾਂਗੀ ਲੋਕਾਂ ਨੂੰ ਕਿ ਪਲੀਜ਼ ਇਸ ਚੀਜ਼ ਦੇ ਵਿੱਚ ਇੰਨੇ ਜ਼ਿਆਦਾ ਹਾਈਪਰ ਹੋ ਕੇ ਰਿਐਕਟ ਨਾ ਕਰਨ। ਸਾਡੇ ਡਾਕਟਰਸ ਦਿਨ ਰਾਤ ਡਿਊਟੀ ਤੇ ਹੈਗੇ ਆ, ਸਟਾਫ ਹੈਗਾ ਹੈ। ਕਿਸੇ ਵੀ ਜਗ੍ਹਾ ਤੇ ਡਾਕਟਰ ਰਾਤ ਨੂੰ ਸਿਟਿੰਗ ਡਿਊਟੀ ਨਹੀਂ ਕਰਦੇ। ਸਾਡੇ ਕੋਲ ਇੱਥੇ ਡਾਕਟਰਸ ਹੈਗੇ ਆ, ਲੈਬ ਵੀ ਖੁੱਲੀ ਹੁੰਦੀ ਹੈ, ਬਲੱਡ ਬੈਂਕ ਵੀ ਖੁੱਲਾ ਹੁੰਦਾ ਹੈ, ਉਸ ਦੇ ਬਾਵਜੂਦ ਲੋਕ ਹੈਲਪ ਕਰਨ ਦੇ ਬਜਾਏ ਮਿਸਬਿਹੇਵ ਕਰਦੇ ਆ, ਤੇ ਪਲੀਜ਼ ਇਹ ਚੀਜ਼ ਨਾ ਕਰਨ।
ਜੀ, ਇਹ ਹੁਣ ਤੁਸੀਂ ਥਾਣੇ ਆਏ ਹੋ ਕੀ?
ਹਾਂਜੀ ਹਾਂਜੀ ਅਸੀਂ ਇੱਥੇ ਡਿਸਕਸ ਕਰਨ ਆਏ ਸੀ। ਰਾਤ ਦਾ ਉਹ ਲੈ ਕੇ ਗਏ ਹੋਏ ਸੀ ਪੁਲਿਸ ਵਾਲੇ, ਪਰ ਅਸੀਂ ਆਪਣੀ ਅਥਾਰਟੀਜ਼ ਦੇ ਨਾਲ ਹੁਣ ਡਿਸਾਈਡ ਕਰਾਂਗੇ ਕਿ ਅੱਗੇ ਅਸੀਂ ਕੀ ਪ੍ਰੋਸੀਜਰ ਲੈਣਾ ਹੈਗਾ।
ਕੋਈ ਕੰਪਲੇਂਟ ਦਿੱਤੀ ਹੈ ਥਾਣੇ 'ਚ?
ਡਾਕਟਰ ਜਿਹੜਾ ਅਫੈਕਟਡ ਸੀਗਾ, ਉਹਨੇ ਇਨ ਰਾਈਟਿੰਗ ਦਿੱਤੀ ਹੈਗੀ ਹੈ ਕੰਪਲੇਂਟ।
ਕੀ ਡਾਕਟਰ ਦਾ ਨਾਮ?
ਡਾਕਟਰ ਰਾਮਵੀਰ ਹੈਗੇ ਆ।
ਅੱਜ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਸ਼ੇ ਅਤੇ ਚੋਰੀ ਕਰਨ ਵਾਲੇ ਸ਼ਰਾਰਤੀ ਅਨਸਰਾਂ ਤੇ ਕਾਬੂ ਪਾਉਣ ਲਈ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਸਬੰਧ ਵਿੱਚ ਸਮਰਾਲਾ ਦੇ ਇਲਾਕਾ ਅਤੇ ਸ਼੍ਰੀ ਮਾਛੀਵਾੜਾ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਸਰਚ ਆਪਰੇਸ਼ਨ ਪੁਲਿਸ ਵੱਲੋਂ ਚਲਾਇਆ ਗਿਆ। ਇਸ ਮੌਕੇ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਪੀ ਜਸ਼ਨਦੀਪ ਸਿੰਘ ਗਿੱਲ, ਡੀਐਸਪੀ ਸਮਰਾਲਾ ਜਸਪਿੰਦਰ ਸਿੰਘ ਗਿੱਲ ਅਤੇ ਭਾਰੀ ਪੁਲਿਸ ਟੀਮ ਨਾਲ ਮੌਜੂਦ ਸੀ।
ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਾਂ ਤੋਂ ਬਾਅਦ ਐਂਡ ਡੀਆਈਜੀ ਲੁਧਿਆਣਾ ਐਂਡ ਸਾਡੇ ਐਸਐਸਪੀ ਖੰਨਾ ਜੀ ਦੀ ਡਾਇਰੈਕਸ਼ਨਸ ਦੇ ਅਕੋਰਡਿੰਗ ਅੱਜ ਅਸੀਂ ਅ, ਸਮਰਾਲਾ ਸਬ ਡਿਵੀਜ਼ਨ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਕਾਸੋ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸ਼ੱਕੀ ਪੁਰਸ਼ਾਂ ਦੇ ਜਿਹੜੇ ਘਰ ਹੈਗੇ ਉਹਨਾਂ ਦੀ ਸਰਚ ਕਰਕੇ ਉਹਨਾਂ ਤੋਂ ਕੋਈ ਵੀ ਅ, ਜਿਹੜੀ ਆਪੱਤੀਜਨਕ ਆਪਣੇ ਐਨਡੀ ਦੇ ਜਾਂ ਕੋਈ ਵੀ ਚੋਰੀ ਦੇ ਵਹੀਕਲਸ ਹੁੰਦੇ ਨੇ, ਉਹਨਾਂ ਦੀ ਸਰਚ ਕਰ ਰਹੇ ਹਾਂ।
ਆ ਰਹੀ ਪੰਜਾਬੀ ਫਿਲਮ ਮੁੰਡਾ ਰੌਕਸਟਾਰ ਦੇ ਕਲਾਕਾਰ ਯੁਵਰਾਜ ਹੰਸ, ਅਦਿਤੀ ਆਰੀਆ, ਮੁਹੰਮਦ ਨਜ਼ੀਮ ਅਦਾਕਾਰ ਅੱਜ ਮਾਨਸਾ ਵਿਖੇ ਫਿਲਮ ਦੀ ਪ੍ਰਮੋਸ਼ਨ ਕਰਨ ਲਈ ਪੁੱਜੇ। ਉਹਨਾਂ ਦੱਸਿਆ ਕਿ ਸ਼ੁੱਕਰਵਾਰ ਨੂੰ ਸਿਨੇਮਾ ਘਰਾਂ ਵਿੱਚ ਲੱਗ ਰਹੀ ਇਹ ਫਿਲਮ ਦਾ ਵਿਸ਼ਾ ਇੱਕ ਗਾਇਕ ਅਤੇ ਉਸ ਵੱਲੋਂ ਜ਼ਿੰਦਗੀ ਵਿੱਚ ਸਫਲ ਹੋਣ ਵਾਸਤੇ ਕੀਤੇ ਸੰਘਰਸ਼ ਦੀ ਕਹਾਣੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਫਿਲਮ ਦੇ ਕਲਾਕਾਰ ਯੁਵਰਾਜ ਹੰਸ ਅਤੇ ਅਦਿਤੀ ਆਰੀਆ ਨੇ ਕਿਹਾ ਹੈ ਕਿ ਇਹ ਇੱਕ ਸਾਧਾਰਨ ਪਰਿਵਾਰ ਦਾ ਮਿਲਣਾ ਜੋ ਗਾਉਣ ਦਾ ਸ਼ੌਂਕ ਰੱਖਦਾ ਹੈ, ਜਦੋਂ ਇਸ ਪਿੜ ਵਿੱਚ ਉਤਰਦਾ ਹੈ ਤਾਂ ਉਸ ਨੂੰ ਅਨੇਕਾਂ ਦੁਸ਼ਵਾਰੀਆਂ, ਪਰੇਸ਼ਾਨੀਆਂ, ਦਿੱਕਤਾਂ, ਔਕੜਾਂ ਅਤੇ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਉਸ ਦੇ ਗੀਤ ਚੋਰੀ ਹੋ ਜਾਂਦੇ ਹਨ ਤੇ ਉਹਨਾਂ ਕਿਹਾ ਕਿ ਸਾਰੀ ਕਹਾਣੀ ਇਸੇ ਦੁਆਲੇ ਘੁੰਮਦੀ ਹੈ। ਅਦਿਤੀ ਆਰੀਆ ਨੇ ਫਿਲਮ ਵਿੱਚ ਇੱਕ ਪੱਤਰਕਾਰਾ ਦਾ ਕਿਰਦਾਰ ਨਿਭਾਇਆ ਹੈ, ਜੋ ਕਿ ਫਿਲਮ ਦੀ ਕਹਾਣੀ ਵਿੱਚ ਉਸ ਸ਼ੌਂਕੀ ਗਾਇਕ ਦੇ ਲਈ ਆਪਣੇ ਤੌਰ ਤੇ ਲੜਾਈ ਲੜਨਾ ਹੈ ਅਤੇ ਉਸ ਦੀ ਕਹਾਣੀ ਨੂੰ ਸਰਕਾਰਾਂ ਅਤੇ ਸੰਬੰਧਿਤ ਵਿਅਕਤੀਆਂ ਤੱਕ ਪਹੁੰਚਾਉਂਦੀ ਹੈ। ਯੁਵਰਾਜ ਹੰਸ ਨੇ ਕਿਹਾ ਕਿ ਫਿਲਮ ਦਾ ਵਿਸ਼ਾ ਸਿੱਖਿਆ ਗਾਇਕ ਹੋਣਾ ਚਾਹੀਦਾ ਹੈ ਅਤੇ ਸਾਨੂੰ ਹਮੇਸ਼ਾ ਮਾਤਾ-ਪਿਤਾ ਦੀ ਵੀ ਗੱਲ ਜ਼ਿੰਦਗੀ ਵਿੱਚ ਮੰਨਣੀ ਜ਼ਰੂਰ ਚਾਹੀਦੀ ਹੈ। ਜਦੋਂ ਅਸੀਂ ਬਚਪਨ ਦੇ ਪੜਾਅ ਵਿੱਚੋਂ ਨਿਕਲ ਕੇ ਵਿਆਹੁਤਾ ਜ਼ਿੰਦਗੀ ਵਿੱਚ ਆਉਂਦੇ ਹਾਂ ਤਾਂ ਬਚਪਨ ਵਿੱਚ ਮਾਤਾ-ਪਿਤਾ ਦੀਆਂ ਕਈਆਂ ਗੱਲਾਂ ਸੱਚ ਵੀ ਲੱਗਦੀਆਂ ਹਨ। ਇਸ ਮੌਕੇ ਨਗਰ ਕੌਂਸਲ ਮਾਨਸਾ ਦੇ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਕਾਕਾ ਅਤੇ ਹੋਰ ਸ਼ਹਿਰ ਵਾਸੀ ਹਾਜ਼ਰ ਸਨ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਵਿਜੇ ਸਿੰਗਲਾ, ਅਸ਼ੋਕ ਬਾਂਸਲ, ਲਖਵਿੰਦਰ ਮੂਸਾ, Vishwadeep Brar, Balwant Bhatia, market committee chairman Gurpreet Singh Bhullar, doctor Janak Raj Singla, Vikram Taxila ਆਦਿ ਹਾਜ਼ਰ ਸਨ।
ਹਾਂਜੀ, ਅ, ਮੁੰਡਾ ਜੀ ਇੱਕ ਸਧਾਰਨ ਜਿਹਾ ਮੁੰਡਾ, ਉਹ ਅ, ਗਾਉਣ ਦਾ ਸ਼ੌਂਕ ਰੱਖਦਾ ਹੈ, ਬਟ ਉਹਦੀ ਸਟਰਗਲ, ਉਹਨਾਂ ਅ, ਧੱਕਾ ਹੁੰਦਾ ਲਾਈਫ 'ਚ, ਉਹਦੇ ਗਾਣੇ ਚੋਰੀ ਹੋ ਜਾਂਦੇ ਆ, ਕੀ ਕੁਛ ਉਹਨੂੰ ਅ, ਔਖਾਂ ਅ, ਔ- ਹਾਂ ਔਕੜਾਂ ਸਹਿਣੀਆਂ ਪੈਂਦੀਆਂ, ਫੇਸ ਕਰਨਾ ਪੈਂਦਾ, ਬਸ ਉਹਦੇ ਬਾਰੇ ਕਹਾਣੀ ਆ, ਉਹਦੀ ਸਟਰਗਲ ਦੀ ਕਹਾਣੀ ਆ। ਉਹ ਆਪਣੀ ਮੰਜ਼ਿਲ ਪਾ ਪਾਉਂਦਾ, ਨਹੀਂ ਪਾ ਪਾਉਂਦਾ, ਉਹ ਸਾਰਾ ਕੁਝ ਫਿਲਮ 'ਚ ਹੈ ਜੀ।
ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹਨਾਂ ਦਾ ਥੀਮ ਕੀ ਹੋਣਾ ਚਾਹੀਦਾ?
ਪੰਜਾਬ ਦੇ ਮੁੰਡਿਆਂ ਦਾ ਨਹੀਂ, ਮੈਂ ਪੰਜਾਬ ਦੀ ਸਾਰੀ ਯੂਥ, ਮੁੰਡੇ ਕੁੜੀਆਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮੇਰਾ ਹਮੇਸ਼ਾ, ਮੈਂ ਜਿੱਥੇ ਵੀ ਜਾਂਦਾ, ਉਹ ਇਹ ਮੈਸੇਜ ਹੁੰਦਾ ਕਿ ਆਪਣੇ ਮਾਂ ਪਿਓ ਦੀ ਜ਼ਰੂਰ ਇੱਜ਼ਤ ਕਰੋ, ਕਿਉਂਕਿ ਜਦੋਂ ਮਾਂ ਪਿਓ ਕੁਛ ਸਮਝਾਉਂਦਾ ਹੁੰਦਾ ਆ, ਉਹ ਬਿਲਕੁਲ ਸਹੀ ਹੁੰਦਾ। ਉਹ ਹੁਣ ਨਹੀਂ ਤਾਂ ਤੁਹਾਨੂੰ ਕੱਲ੍ਹ ਪਤਾ ਲੱਗ ਹੀ ਜਾਣਾ, ਕਿਉਂਕਿ ਜਦੋਂ ਮੈਂ ਛੋਟਾ ਹੁੰਦਾ ਸੀ ਜਾਂ ਥੋੜ੍ਹਾ ਸਤਾਰਾਂ ਅਠਾਰਾਂ ਸਾਲ ਦਾ ਸੀ, ਜਦੋਂ ਮਾਂ ਪਿਓ ਟੋਕਦੇ ਸੀ, ਮੈਨੂੰ ਸਾਨੂੰ ਲੱਗਦਾ ਯਾਰ ਇਹ ਕਿਉਂ ਟੋਕਦੇ ਇਹਨਾਂ ਗੱਲਾਂ ਤੋਂ। ਹੁਣ ਮੈਂ ਪਿਓ ਬਣਿਆ ਆ, ਹੁਣ ਮੈਂ ਸਮਝਦਾ ਇਹਨਾਂ ਚੀਜ਼ਾਂ ਨੂੰ ਕਿ ਹਮੇਸ਼ਾ ਮਾਂ ਪਿਓ ਸਹੀ ਹੁੰਦੇ। ਔਰ ਮੈਂ ਜ਼ਿੰਦਗੀ 'ਚ ਇੱਕੋ ਹੀ ਰੂਲ ਫੋਲੋ ਕੀਤਾ, ਆਪਣੇ ਮਾਂ ਪਿਓ ਦੀ ਦੁਆ ਲਓਗੇ, ਉਹਨਾਂ ਦਾ ਆਸ਼ੀਰਵਾਦ ਲਓਗੇ, ਤੁਹਾਨੂੰ ਕੋਈ ਚੀਜ਼ ਨਹੀਂ ਰੋਕ ਸਕਦੀ, ਕੋਈ ਵੀ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ, ਬਸ਼ਰਤੇ ਆਪਣੀ ਮਾਂ ਪਿਓ ਦੀ ਇੱਜ਼ਤ ਔਰ ਉਹਨਾਂ ਦੀ ਗੱਲ ਜ਼ਰੂਰ ਸੁਣੋ। ਔਰ ਪਲੀਜ਼ ਪਲੀਜ਼ ਪਲੀਜ਼, ਹਰ ਜਗ੍ਹਾ ਅਸੀਂ ਇਹ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਬਚੋ, ਇੱਕ ਲਾਈਫ ਮਿਲਦੀ ਆ, ਸੋ ਇਹਨੂੰ ਆਪਣੇ ਇੱਕ ਲਾਈਫ ਨੂੰ ਸੰਭਾਲ ਕੇ ਮਜ਼ੇ ਨਾਲ ਜੀਓ, ਪਲੀਜ਼ ਨਸ਼ਿਆਂ ਤੋਂ ਦੂਰ।
ਮੈਮ, ਤੁਸੀਂ ਪੱਤਰਕਾਰੀ ਦਾ ਰੋਲ ਕੀਤਾ ਇਹਦੇ ਵਿੱਚ, ਪੱਤਰਕਾਰ।
ਸਟਰਗਲ ਹੁੰਦਾ ਹੈ ਲਾਈਫ ਦੇ ਵਿੱਚ, ਸਟੋਰੀ ਦੇ ਵਿੱਚ ਵੀ ਸਟਰਗਲ ਹੈ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਰੀਅਲ ਲਾਈਫ ਤੇ ਮੂਵੀ ਦੇ ਲੈ ਕੇ?
ਨਹੀਂ, ਰੀਅਲ ਲਾਈਫ 'ਚ ਬਹੁਤ ਜ਼ਿਆਦਾ ਸਟਰਗਲ ਹੈ। ਜਿੰਨਾ ਕੁ ਅਸੀਂ ਫਿਲਮ 'ਚ ਦੇਖਣਾ, ਕੁਛ ਵੀ ਨਹੀਂ, not even point zero ਵੀ ਨਹੀਂ ਹੁੰਦਾ, ਕਿਉਂਕਿ ਇਨਸਾਨ ਦੀ ਲਾਈਫ 'ਚ ਬਹੁਤ ਸਾਰੇ ਉਤਾਰ ਚੜ੍ਹਾਅ ਆਉਂਦੇ ਨੇ। ਜਦੋਂ ਇਨਸਾਨ ਇਸ ਚੀਜ਼ਾਂ ਦਾ ਸਾਹਮਣਾ ਕਰਦਾ ਨਾ, ਉਹਨੂੰ ਹੀ ਪਤਾ ਹੁੰਦਾ, because ਇਹਦੇ ਵਾਸਤੇ ਇੱਕ ਦਿਨ ਜਾਂ ਇੱਕ ਸਾਲ ਜਾਂ ਦਸ ਸਾਲ ਨਹੀਂ ਲੱਗਦੇ। ਉਹ ਪਤਾ ਨਹੀਂ, you have no idea ਕਿ ਹੁਣ ਕਦ ਸਕਸੈਸ ਮਿਲੂਗੀ। ਤੁਸੀਂ ਸਿਰਫ ਮਿਹਨਤ ਕਰਦੇ ਹੋ ਆਪਣੇ ਆਪ 'ਤੇ ਯਕੀਨ ਰੱਖ ਕੇ ਔਰ ਪਰਮਾਤਮਾ 'ਤੇ ਯਕੀਨ ਰੱਖ ਕੇ ਕਿ ਹਾਂ ਵੀ ਮੈਂ ਆਪਣੀ ਮਿਹਨਤ ਕਰ ਰਿਹਾ ਬਹੁਤ ਦਿਲ ਨਾਲ, ਸ਼ਿੱਦਤ ਨਾਲ। I think ਮੈਨੂੰ ਲੱਗਦਾ ਕਿ ਜਿੰਨੀ ਕੁ ਜ਼ਿਆਦਾ ਮਿਹਨਤ ਕਰੂਗਾ ਇਨਸਾਨ, ਕੋਈ ਵੀ ਹੋਵੇ ਐਕਸ ਵਾਈ ਜ਼ੈਡ, ਜਿੰਨੀ ਕੁ ਜ਼ਿਆਦਾ ਮਿਹਨਤ ਕਰੂਗਾ, ਉਨਾ ਹੀ ਉਨਾ ਹੀ ਪੋਲਿਸ਼ ਹੁੰਦਾ ਜਾਊਗਾ। ਮੈਨੇ ਜਿੰਨਾ ਕੁ ਆਪਣੇ ਬੜਿਆਂ ਤੋਂ ਸਿੱਖਿਆ ਜਾਂ ਮੈਨੇ ਜਿਹੜੇ ਮੇਰੇ ਐਕਟਿੰਗ ਦੇ ਗੁਰੂ ਨੇ, ਮੈਨੇ ਉਹਨਾਂ ਤੋਂ ਸਿੱਖਿਆ, ਜਿਹੜੇ ਮੇਰੇ ਡਾਇਰੈਕਟਰਸ ਨੇ, ਮੈਨੂੰ ਉਹਨਾਂ ਨੇ ਇੱਕੋ ਹੀ ਚੀਜ਼ ਸਿਖਾਈ ਹੈ ਵੀ ਕਦੇ ਵੀ ਨਾ ਆਪਣੇ ਆਪ ਨੂੰ ਜਿੰਨਾ ਵੀ ਅੱਗੇ ਵੱਧ ਜਾਵੇਂ, ਕਦੇ ਵੀ ਆਪਣੇ ਆਪ ਨੂੰ ਇਹ ਨਾ ਕਹੀਂ ਕਿ ਹੁਣ ਮੈਂ ਸਿੱਖ ਗਿਆ। ਜਿੱਦਣ ਤੂੰ ਸਿੱਖ ਗਿਆ, ਉਦਣ ਤੇਰਾ ਐਂਡ ਹੈ। ਅਤੇ ਸਿੱਖਣ ਦੀ ਤਮੰਨਾ ਜਿਹੜੀ ਇਹ ਚੱਲਦੀ ਰਹੇ ਔਰ ਤੁਸੀਂ ਆਪਣੀ ਮਿਹਨਤ ਕਰਦੇ ਰਹੋ ਬਸ।
ਮੂਵੀ ਦੇ ਕੀ ਕਹੋਗੇ ਪਬਲਿਕ?
ਮੂਵੀ ਸਾਡੀ ਜੀ ਜਿੱਦਾਂ ਵੀਰੇ ਨੇ ਦੱਸਿਆ, ਯੁਵਰਾਜ ਵੀਰੇ ਨੇ, ਕਿ ਇੱਕ ਸਟਰਗਲ ਸਟਰਗਲਰ ਮੁੰਡਾ ਜਿਹੜਾ ਰੌਕਸਟਾਰ ਬਣਨਾ ਚਾਹੁੰਦਾ ਹੈ ਨਾ, ਅਤੇ ਮੈਂ ਉਸ ਫਿਲਮ ਦੇ ਵਿੱਚ ਆਲਰੇਡੀ ਸਟਾਰ ਹਾਂ। ਅਤੇ ਹੁੰਦਾ ਹੀ ਹੈ ਕਿ ਯਾਰ ਕੰਪੀਟੀਸ਼ਨ, ਕਿ ਯਾਰ ਹੁਣ ਮੈਂ ਸਟਾਰ ਹਾਂ ਅਤੇ ਇੱਕ ਨੋਰਮਲ ਜਿਹਾ ਬੰਦਾ ਜਦੋਂ ਸਟਾਰ ਬਣਨਾ ਚਾਹੁੰਦਾ ਅਤੇ ਉਹਦੇ ਜਿਹੜੇ ਗਾਣੇ ਨੇ ਬਹੁਤ ਸੋਹਣੇ ਨੇ, ਤਾਂ ਮੈਂ ਚੋਰੀ ਕਰਦਾ, ਜੋ ਵੀ ਐਕਸ ਵਾਈ ਜ਼ੈਡ ਚੀਜ਼ਾਂ ਹੁੰਦੀਆਂ ਨੇ, ਫਿਰ ਉਹ 'ਚ ਤੁਹਾਨੂੰ ਐਕਸ਼ਨ ਵੀ ਦੇਖਣ ਨੂੰ ਮਿਲੂਗਾ, ਫਿਰ ਰੋਮਾਂਸ ਵੀ ਹੈ, ਫਿਰ ਥੋੜ੍ਹਾ ਜਿਹਾ ਹੋਰ ਵੀ ਸਸਪੈਂਸ ਨੇ ਕੀ ਚੀਜ਼ਾਂ ਦੇ ਜਿਹੜੇ ਤੁਹਾਨੂੰ ਬਾਰਾਂ ਤਰੀਕ ਨੂੰ ਮਿਲਣਗੇ ਦੇਖਣ ਨੂੰ। Because ਅਸੀਂ ਚਾਹੁੰਦੇ ਕਿ ਅਸੀਂ ਸਾਰੇ ਹੁਣ ਤੁਹਾਨੂੰ ਇੱਥੇ ਫੋਨ ਦੇ ਉੱਪਰ ਹੀ ਦੱਸ ਦਈਏ, ਸਸਪੈਂਸ ਦੱਸ ਦਈਏ। ਇਹ ਤੁਸੀਂ ਸਿਰਫ ਔਰ ਸਿਰਫ ਥੀਏਟਰ 'ਚ ਜਾ ਕੇ ਦੇਖੋ ਦੇਖੋਗੇ। ਇਸ ਫਿਲਮ ਦਾ ਨਾਮ ਹੈ ਮੁੰਡਾ ਰੌਕਸਟਾਰ, ਬਾਰਾਂ ਜਨਵਰੀ ਨੂੰ ਆ ਰਹੀ ਹੈ, ਜਿਸ 'ਚ ਐਕਸ਼ਨ, ਰੋਮਾਂਸ, ਗਾਣੇ ਤੇ ਸਭ ਕੁਝ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।